ਹਾਂਜੀ ਸਰ, ਤਕਰੀਬਨ 3 ਦਿਨ ਹੋ ਗਏ, ਪੂਰਾ ਪੰਜਾਬ ਕੀ ਪੂਰਾ ਇੰਡੀਆ ਦੇ ਚਿਹਰੇ ਤੇ ਪੂਰੇ ਉਦਾਸੀ ਛਾਈ ਹੋਈ ਹੈ। ਪੰਜਾਬੀ ਲੋਕ ਗਾਇਕ ਰਾਜਵੀਰ ਜਵੰਦਾ ਦਾ ਜਦੋਂ ਐਕਸੀਡੈਂਟ ਹੋਇਆ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਸਮੁੱਚੀ ਟੀਮ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਦੀ ਇੱਕ ਦਿਨ ਪਰਸੋਂ ਮੀਟਿੰਗ ਵੀ ਇਸੇ ਟੌਪਿਕ ਤੇ ਹੋਈ ਆ। ਸਾਡਾ ਵੀ ਦਿਲ ਕੀਤਾ ਕਿ ਅਸੀਂ ਜਾ ਕੇ ਆਵਾਂਗੇ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਉਸ ਵੀਰ ਦੀ ਜਿਹੜੀ ਦੇਹੀ ਨੂੰ ਪਰਮਾਤਮਾ ਹੱਥ ਦੇ ਕੇ ਕਿਰਪਾ ਕਰਕੇ ਉਹ ਚੀਜ਼ ਦੀ, ਬੰਦੇ ਦੀ ਜਾਨ ਬਚਾਈ। ਉਹ ਜੀਆਂ ਦੇ ਵਿੱਚ ਬਾਪ ਸਿਰ ਤੇ ਨਹੀਂ ਛਾਇਆ। ਕੁਝ ਸਮਾਂ ਪਹਿਲਾਂ ਬਾਪ ਦਾ ਛਾਇਆ ਉੱਠ ਗਿਆ ਜਵੰਦਾ ਵੀਰ, ਤੇ ਲੋਕਾਂ ਦੀਆਂ ਦੁਆਵਾਂ ਜਿਹੜੀਆਂ ਉਹ ਦਵਾਈ ਨਾਲੋਂ ਜ਼ਿਆਦਾ ਕੰਮ ਕਰਦੀਆਂ। ਲੋਕਾਂ ਨੇ ਅਖੰਡ ਪਾਠ ਆਰੰਭ ਕਰਤੇ। ਇਹ ਨਹੀਂ ਹੈਗਾ ਕਿ ਪੰਜਾਬ 'ਚ, ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਵਸਦੇ ਜਿੱਥੇ ਵੀ ਕੋਈ ਸਾਡੇ ਨੌਜਵਾਨ ਉਸ ਚੀਜ਼ ਨੂੰ ਪਿਆਰ ਕਰਦੇ ਆ, ਉਸ ਸ਼ਖਸ ਨੂੰ ਪਿਆਰ ਕਰਦੇ ਆ, ਉਹਦੀ ਗਾਇਕੀ ਨੂੰ ਪਿਆਰ ਕਰਦੇ ਆ, ਉਹ ਸਾਰਿਆਂ ਨੇ ਆਸਾਂ ਫਰਿਆਦਾਂ ਉਹਨਾਂ ਨੇ ਚਾਹਿਆ, ਪਰਮਾਤਮਾ ਦੇ ਜਾ ਕੇ ਗੁਣਗਾਨ ਗਾਏ ਆ, ਆਸ ਫਰਿਆਦ ਰੱਖੀ ਆ ਕਿ ਪਰਮਾਤਮਾ ਉਹਦੀ ਵੀਰ ਦੀ ਲੰਮੀ ਉਮਰ ਕਰੇ ਤੇ ਜਿਹੜਾ ਆਉਣ ਵਾਲਾ ਦਿਨ ਇੱਦਾਂ ਦਾ ਫਿਰ ਆਵੇ ਸਟੇਜਾਂ ਤੇ ਬੰਦਾ ਸਾਡਾ ਜਿਹੜਾ ਯੋਧਾ ਵਾ, ਉਸੇ ਤਰ੍ਹਾਂ ਹੀ ਗੂੰਜਦਾ ਫਿਰੇ। ਆਮ ਹੀ ਦੇਖਿਆ ਵਿਆਹਾਂ ਦੇ ਵਿੱਚ ਉਹਦੇ ਸੌਂਗ ਬਹੁਤ ਹੀ ਵਧੀਆ, ਧੀਆਂ ਵਾਲੇ, ਮਾਂ ਪਿਓ ਦੇ, ਇਹੋ ਜਿਹੇ ਸੌਂਗ ਜਿਹੜੇ ਉਹਦੇ ਬਹੁਤੇ ਵਧੀਆ। ਜਿੱਦਾਂ ਲੋਕੀ ਬਾਅਦ ਚ ਕਰਦੇ ਆ ਮਰਿਆਂ ਤੋਂ, ਪਰ ਇਹ ਜੀਂਦਿਆਂ ਤੋਂ ਲੋਕਾਂ ਨੇ ਅਖੰਡ ਪਾਠ ਆਰੰਭ ਕਰਾਤੇ ਆ। ਬਹੁਤ ਧੰਨਵਾਦ ਸਾਰੀ ਸੰਗਤ ਦਾ, ਸਾਰੀ ਦੁਨੀਆ ਦਾ, ਜਿੱਥੇ ਜਿੱਥੇ ਵੀ ਵਸਦੀ ਦੁਨੀਆ, ਜਿਨ੍ਹਾਂ ਨੇ ਅਰਦਾਸਾਂ ਕਰਕੇ ਉਸ ਚੀਜ਼ ਨੂੰ ਦੁਬਾਰਾ ਮੁੜ ਲਿਆਂਦਾ। ਡਾਕਟਰਾਂ ਦੀ ਆਸ ਇੰਨੀ ਸੀਗੀ, ਗੈਸ ਅੰਦਰ ਨਹੀਂ ਸੀ ਜਾਂਦੀ ਪੈਪ ਰਾਹੀਂ, ਪਰ ਉਹ ਫਰਿਆਦਾਂ ਜਿਹੜੀਆਂ ਦੁਆਵਾਂ, ਉਹ ਦੁਆਵਾਂ ਦੇ ਨਾਲ ਆਕਸੀਜਨ ਜਿਹੜਾ ਚਾਲੂ ਹੋ ਗਈ। ਹੁਣ ਆਹ ਹੁਣੇ ਸਾਡੇ ਵੀਰ ਤੁਹਾਨੂੰ ਵਿਸਤਾਰ ਨਾਲ ਦੱਸਣਗੇ। ਇਹ ਦੱਸਦੇ ਕਿ ਉਹਨੂੰ ਪੰਜਾਬ 'ਚ ਲੈ ਆਏ ਆ, ਜਿੱਥੇ ਆਊਟ ਆਫ ਸਟੇਸ਼ਨ ਐਕਸੀਡੈਂਟ ਹੋਇਆ ਸੀ, ਉੱਥੋਂ ਕੋਈ ਰਾਹਤ ਮਿਲੀ ਉਹਨੂੰ, ਸਿਹਤ ਨੂੰ ਉਹਦੀ ਨੂੰ, ਤੇ ਹੁਣ ਇੱਥੇ ਪੰਜਾਬ 'ਚ ਮੁੜ ਲੈ ਆਏ ਆ। ਹੁਣ ਇੱਥੇ ਮਨ ਬਣਾਉਂਦੇ ਅਸੀਂ ਵੀ ਕਿ ਇੱਕ ਦਿਨ ਜ਼ਰੂਰ ਵੀਰ ਦੇ ਜਿਹੜੇ ਦਰਸ਼ਨ ਕਰਕੇ ਆਵਾਂਗੇ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਫਿਰ ਦੁਬਾਰਾ ਕਿ ਉਹ ਵੀਰ ਦੀ ਲੰਮੀ ਉਮਰ ਕਰੇ। ਬੱਚਿਆਂ ਦੇ ਸਿਰ ਤੇ ਕੋਈ ਵੀ ਛਾਇਆ ਨਹੀਂ, ਨੂੰਹ ਸੱਸ ਦਾ ਸਾਇਆ ਇਕੱਲਾ, ਬੱਚੇ ਛੋਟੇ ਛੋਟੇ ਤੇ ਇਕੱਲਾ ਬਾਪ ਵੀ ਇਹ ਤੇ ਪੁੱਤ ਵੀ ਇਹ। ਇਹਦੀ ਅਰਦਾਸ ਪਰਮਾਤਮਾ ਅੱਗੇ ਲੰਮੀ ਉਮਰ ਦੀ ਕਰਦੇ ਆ। ਇਹ ਨਹੀਂ ਕਹਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਡੇ ਵੀਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸੀਂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਵੀ ਮਹਾਰਾਜ ਸੱਚੇ ਪਾਤਸ਼ਾਹ ਇਹਨੂੰ ਚੜ੍ਹਦੀ ਕਲਾ ਰੱਖੀਂ। ਇੱਕ ਇਹੋ ਜਿਹੇ ਇਨਸਾਨ ਜਿਹੜੇ ਆ, ਜਾਂ ਜਿੱਦਾਂ ਵੀ ਫੌਜੀ ਨੌਜਵਾਨ ਆ ਜਾਂ ਕਲਾਕਾਰ ਆ ਜਾਂ ਹੋਰ ਕਈ ਸਮਾਜ ਦੇ, ਤੇ ਇਹੋ ਜਿਹੇ ਬਹੁਤ ਘੱਟ, ਬਹੁਤ ਸਮੇਂ ਲਾ ਕੇ ਤਿਆਰ ਹੁੰਦੇ ਆ। ਅਸੀਂ ਮਹਾਰਾਜ ਅੱਗੇ ਬੇਨਤੀ ਕਰਦੇ ਹਾਂ ਵੀ ਮਹਾਰਾਜ ਚੜ੍ਹਦੀ ਕਲਾ ਰੱਖੀਂ ਇਹਨੂੰ, ਤੇ ਜਿਹੜਾ ਕੋਈ ਦੁੱਖ ਆਇਆ ਕੱਟਿਆ ਜਾਵੇ। ਸੱਚੇ ਪਾਤਸ਼ਾਹ, ਸਾਰੀ ਪੰਜਾਬ, ਸਾਰੀ ਦੁਨੀਆ ਸੁਖੀ ਵਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ
ਸਰਬੱਤ ਦਾ ਭਲਾ, ਸੰਗਤ ਦਾ ਭਲਾ ਜੀ। ਇਹ ਜਿਹੜੇ ਲਫ਼ਜ਼ ਨੇ, ਇਹਨਾਂ ਲਫ਼ਜ਼ਾਂ ਨਾਲ ਬਹੁਤ ਵੱਡੇ ਵੱਡੇ ਜਿਹੜੇ ਇਹ ਪਰਮਾਤਮਾ ਦੇ ਲਿਖੇ ਹੋਏ, ਸਾਡੇ ਗੁਰੂਆਂ ਪੀਰਾਂ ਦੇ ਲਿਖੇ ਹੋਏ ਲਫ਼ਜ਼, ਇਹ ਜਿਹੜੇ ਆ, ਇਹ ਬੇੜਾ ਪਾਰ ਕਰ ਦਿੰਦੇ ਆ। ਹੁਣ ਸਾਡੇ ਵੀਰ ਦਲਜੀਤ ਸਿੰਘ ਬਾਬਾ ਜੀ, ਇਹ ਤੁਹਾਡੇ ਨਾਲ ਜਾਣੂ ਕਰਵਾਉਣਗੇ। ਇਹਨਾਂ ਨੂੰ ਪੂਰਾ ਵਿਸਤਾਰ ਨਾਲ ਖਬਰ ਲਈ ਇਹਨਾਂ ਨੇ ਟੀਵੀ ਤੋਂ, ਉਹ ਤੁਹਾਨੂੰ ਚਾਨਣਾ ਜ਼ਰੂਰ ਪਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨ ਨੂੰ ਬੜਾ ਦੁੱਖ ਲੱਗਿਆ ਜਦੋਂ ਰਾਜਵੀਰ ਜਵੰਦਾ ਵੀਰ ਦੇ ਸੱਟਾਂ ਲੱਗ ਗਈਆਂ। ਉਹ ਬੰਦਾ ਇਸ ਤਰ੍ਹਾਂ ਦਾ ਹੈਗਾ ਕਿ ਜੇ ਬਾਈਕ ਚਲਾਉਂਦਾ ਤੇ ਉਹ ਪੂਰੀ ਕਿੱਟ ਪਾ ਕੇ, ਗੋਡਿਆਂ ਤੇ, ਇੱਥੇ ਸਾਰੇ ਹਰ ਥਾਂ। ਉਹਦਾ ਜਿਹੜਾ ਹੈਲਮੇਟ ਆ, ਉਹ ਕਹਿੰਦੇ ਕੈਨੇਡਾ ਤੋਂ ਬਾਹਰੋਂ ਸਪੈਸ਼ਲ ਮੰਗਾਇਆ ਹੋਇਆ ਉਹ ਬਾਈਕ ਚਲਾਉਣ ਵਾਸਤੇ। ਉਹ ਇਹ ਨਹੀਂ ਸੀਗਾ ਕਿ ਵੀ ਜੇ ਮੈਂ ਬਾਈਕ ਚਲਾਉਣੀ ਆ ਤਾਂ ਪਾ ਲਵਾਂ ਜਾਂ ਨਾ ਪਾ ਲਵਾਂ। ਮਹਾਰਾਜ ਨੇ ਕਿਰਪਾ ਕੀਤੀ ਹੋਈ ਆ ਕਿ ਵੀ ਉਹਨੇ ਜਿਹੜਾ ਹੈਲਮੇਟ ਆ ਪਾਇਆ ਹੋਇਆ ਸੀਗਾ, ਨਹੀਂ ਤੇ ਲੋਕਾਂ ਦੇ ਮੂੰਹ ਦੇ ਵਿੱਚ ਜ਼ਬਾਨ ਹੈਗੀ ਆ, ਜਿੱਧਰ ਨੂੰ ਮਰਜ਼ੀ ਘੁਮਾ ਲੈਂਦੇ ਆ। ਨਹੀਂ ਤੇ ਲੋਕਾਂ ਨੇ ਕਹਿਣਾ ਸੀਗਾ ਉਹਦੇ ਸੱਟ ਨਹੀਂ ਸੀ ਲੱਗਣੀ ਜੇ ਉਹਦੇ ਹੈਲਮੇਟ ਪਾਇਆ ਹੋਇਆ ਹੁੰਦਾ। ਹੁਣ ਤਾਂ ਭਾਈ ਉਹਨੇ ਹੈਲਮੇਟ ਵੀ ਪਾਇਆ ਹੋਇਆ ਸੀਗਾ। ਇਹਦੇ ਵਿੱਚ ਜਿਹੜੀ ਉਹਦੇ ਸੱਟ ਲੱਗਣ ਦਾ ਕਾਰਨ ਹੈਗਾ, ਉਹ ਸਾਡੀਆਂ ਸਰਕਾਰਾਂ ਦੀਆਂ ਜਿਹੜੀਆਂ ਗਲਤੀਆਂ ਵਾ, ਗਲਤੀਆਂ ਦਾ ਕਰਕੇ ਸੱਟ ਲੱਗੀ ਹੋਈ ਆ। ਜਿਹੜਾ ਦੋ ਪਸ਼ੂ ਲੜਦੇ ਸੀਗੇ, ਪਸ਼ੂਆਂ ਦਾ ਕਰਕੇ ਉਹਦੇ ਸੱਟ ਲੱਗ ਗਈ। ਮੂਹਰੇ ਗੱਡੀ ਜਾਂਦੀ ਸੀ, ਗੱਡੀ ਨੇ ਬ੍ਰੇਕ ਮਾਰਤੀ ਪਿੱਛੋਂ। ਨਾਲ ਦਾ ਹੋਰ ਵੀ ਇੱਕ ਵੀਰ ਜਾਂਦਾ ਸੀਗਾ ਜਿਹੜਾ ਲੋਕਲ ਸੀਗਾ, ਉਹਦਾ ਵੀ ਇੰਟਰਵਿਊ ਆਇਆ ਸੀ, ਪੱਤਰਕਾਰ ਨੇ ਪੁੱਛਿਆ ਸੀਗਾ, ਉਹ ਕਹਿੰਦਾ ਸੀ ਮੈਂ ਬਿਲਕੁਲ ਨਾਲ ਜਾਂਦਾ ਸੀਗਾ, 40-50 ਦੀ ਸਪੀਡ ਨਾਲ ਸੀਗਾ, ਨਹੀਂ ਤਾਂ ਉਹ ਜਿਹੜਾ ਮੋਟਰਸਾਈਕਲ ਆ ਜੇ 200 ਕਿਲੋਮੀਟਰ ਦੀ ਵੀ ਸਪੀਡ ਜਾਵੇ ਤਾਂ ਵੀ ਉਹਦੇ ਵਾਸਤੇ ਥੋੜ੍ਹੀ ਸੀਗੀ, ਪਰ ਉਹ ਜਾਂਦਾ 40-50 ਦੀ ਸਪੀਡ ਨਾਲ, ਸਿਰਫ ਪਸ਼ੂਆਂ ਨੂੰ ਬਚਾਉਂਦਿਆਂ ਬਚਾਉਂਦਿਆਂ। ਮੂਹਰੇ ਬਲੈਰੋ ਗੱਡੀ ਜਾਂਦੀ ਸੀਗੀ, ਉਹਨੇ ਬ੍ਰੇਕ ਮਾਰਤੀ ਪਸ਼ੂਆਂ ਨੂੰ ਬਚਾਉਣ ਦਾ ਕਰਕੇ ਇਹ ਵੀਰ ਪਿੱਛੋਂ ਦੀ ਜਾ ਵੱਜਾ ਵਾ। ਇੰਨੀ ਜ਼ੋਰ ਨਾਲ ਵੀ ਨੀਗਾ ਵੱਜਾ ਕਿ ਜਿਹੜਾ ਇੰਨਾ ਵੱਡੀ ਸੱਟ ਲੱਗ ਗਈ। ਵੀਰ ਦੇ ਸਿਰ ਦੇ ਵਿੱਚ ਸੱਟ ਲੱਗੀ ਹੋਈ ਆ ਤੇ ਲੱਕ ਦੇ ਵਿੱਚ ਇੱਥੇ ਰੀੜ੍ਹ ਦੀ ਹੱਡੀ ਤੇ ਵੀ ਕੋਈ ਸੱਟ ਲੱਗੀ ਹੋਈ ਆ।
ਪਰ ਡਿਸਕ ਪ੍ਰੋਬਲਮ ਬਹੁਤ ਜ਼ਿਆਦਾ ਹੋ ਗਈ ਹੈ। ਪਰ ਇੰਨਾ ਵਾ ਕਿ ਸੁਣਨ ਦੇ ਵਿੱਚ ਆਇਆ ਹੋਇਆ, ਜਿਹੜਾ ਖਬਰਾਂ ਦੇ ਵਿੱਚ ਚੱਲ ਰਿਹਾ ਵਾ, ਵੀਰ ਤੰਦਰੁਸਤ ਹੈਗਾ ਵਾ, ਹੌਲੀ ਹੌਲੀ ਅੱਗੇ ਨਾਲੋਂ ਬੈਟਰ ਹੋ ਰਿਹਾ ਵਾ, ਉਹਦੀ ਸਿਹਤ ਜਿਹੜੀ ਆ ਠੀਕ ਹੋ ਰਹੀ ਆ। ਘਬਰਾਉਣ ਵਾਲੀ ਕੋਈ ਗੱਲ ਨਹੀਂ ਗੀ। ਪੱਤਰਕਾਰਾਂ ਨੂੰ ਵੀ, ਵੀਰਾਂ ਨੂੰ ਬੇਨਤੀ ਆ ਕਿ ਬਿਲਕੁਲ ਸਹੀ ਸੋਚ ਤੇ ਚੱਲਿਆ ਕਰੋ, ਗਲਤ ਸੋਚ ਤੇ ਨਾ ਚੱਲਿਆ ਕਰੋ, ਗਲਤ ਖਬਰਾਂ ਨਾ ਲੋਕਾਂ ਤਾਈਂ ਪਹੁੰਚਾਈਆਂ ਜਾਣ। ਸਾਰੀ ਦੁਨੀਆ ਨੂੰ ਬੇਨਤੀ ਹੈ, ਜਿਸ ਤਰ੍ਹਾਂ ਅਰਦਾਸਾਂ ਵੀਰ ਵਾਸਤੇ ਕਰਦੇ ਆ, ਤੁਸੀਂ ਹੋਰ ਵੱਧ ਚੜ੍ਹ ਕੇ ਵੀਰ ਦਾ ਕਰਕੇ ਨਾਮ ਜਪੋ ਤੇ ਅਰਦਾਸਾਂ ਕਰੋ ਤੇ ਗੁਰੂ ਘਰਾਂ ਦੇ ਵਿੱਚ ਜਾ ਕੇ ਮੱਥਾ ਟੇਕ ਕੇ ਗ੍ਰੰਥੀ ਸਿੰਘ ਕੋਲੋਂ ਵੀ ਅਰਦਾਸਾਂ ਕਰਾਵੋ। ਹੁਣ ਵੀਰ ਨੂੰ ਉੱਥੋਂ ਹਿਮਾਚਲ ਤੋਂ ਮੋਹਾਲੀ ਇੱਥੇ ਫੋਰਟਿਸ ਹਸਪੀਟਲ ਦੇ ਵਿੱਚ ਲਿਆਂਦਾ ਹੋਇਆ। ਮਾਨ ਸਾਹਿਬ ਵੀ ਗਏ ਆ, ਹੋਰ ਕਲਾਕਾਰ ਵੀ ਆ ਰਹੇ ਨੇ ਉਹਦਾ ਹਾਲ ਚਾਲ ਪੁੱਛਣ ਵਾਸਤੇ। ਜੇ ਅਸੀਂ ਕਹੀਏ ਅਵਾਰਾ ਪਸ਼ੂਆਂ ਦਾ ਸਰਕਾਰਾਂ ਕੋਈ ਮਸਲਾ ਹੱਲ ਕਰ ਦੇਣਗੀਆਂ, ਬਿਲਕੁਲ ਨਹੀਂ ਕਰ ਸਕਦੀਆਂ। ਇਹ ਜਿਹੜਾ ਹੱਲ ਹੈਗਾ ਉਹ ਆਮ ਜਨਤਾ ਨੂੰ। ਇਹ ਤਾਂ ਇੱਕ ਰਾਜਵੀਰ ਜਵੰਦਾ ਸੀਗਾ, ਜਿਸ ਕਰਕੇ ਸੋਸ਼ਲ ਮੀਡੀਏ ਤੇ ਇਹ ਗੱਲਾਂ ਚੱਲ ਗਈਆਂ। ਜੇ ਕੋਈ ਸਾਡੇ ਵਰਗਾ ਆਮ ਵੀਰ ਕੋਈ ਹੁੰਦਾ, ਕੋਈ ਭਰਾ ਸਾਡਾ ਹੁੰਦਾ, ਉਹਦੇ ਸੱਟ ਫੇਟ ਲੱਗੀ ਹੁੰਦੀ, ਉਹਦੇ ਬਾਰੇ ਕਿਸੇ ਨੂੰ ਕੋਈ ਪਤਾ ਨਹੀਂ ਸੀਗਾ ਲੱਗਣਾ। ਤੇ ਬੜਾ ਮਾੜਾ ਹੋਇਆ, ਬੜੀ ਦੁੱਖ ਦੀ ਗੱਲ ਸਾਡੇ ਸੁਣਨ ਦੇ ਵਿੱਚ ਆਈ ਆ ਵੀ ਵੀਰ ਦੇ ਸੱਟ ਲੱਗ ਗਈ ਤੇ ਜ਼ਿਆਦੀ ਲੱਗ ਗਈ ਆ। ਮਹਾਰਾਜ ਕਿਰਪਾ ਕਰਨ, ਉਹਨੂੰ ਤੰਦਰੁਸਤੀ ਬਖਸ਼ਣ, ਆਪਣੇ ਪਰਿਵਾਰ ਦੇ ਵਿੱਚ ਆਉਣ ਤੇ ਜਿਹੜੇ ਉਹਦਾ ਨਾਂ ਕਿਹਾ ਉਸ ਦਾ ਵੀਰ ਦਾ ਨਾਂ ਬਣਿਆ, ਮਹਾਰਾਜ ਕਿਰਪਾ ਕਰੇ, ਤੰਦਰੁਸਤੀ ਬਖਸ਼ੇ, ਹੋਰ ਬੁਲੰਦੀਆਂ ਛੂਵੇ, ਦੇਸਾਂ ਵਿਦੇਸ਼ਾਂ ਦੇ ਵਿੱਚ ਵੀਰ ਦਾ ਝੰਡਾ ਝੁਲਦਾ, ਉਹ ਵੀ ਸਤਿਗੁਰੂ ਦੀ ਕਿਰਪਾ ਨਾਲ। ਹੁਣ ਵੀ ਜਿਸ ਤਰ੍ਹਾਂ ਗੁਰਬਾਣੀ ਦੇ ਵਿੱਚ ਫਰਮਾਨ ਹੈ, ਟੁੱਟੀ ਗੰਢਣਹਾਰ ਗੋਪਾਲ, ਸਤਿਗੁਰੂ ਕਿਰਪਾ ਕਰਨ, ਟੁੱਟੀ ਨੂੰ ਗੰਢ ਲੈਣ, ਵੀਰ ਨੂੰ ਤੰਦਰੁਸਤੀਆਂ ਬਖਸ਼ਣ। ਦੇਸਾਂ ਪਰਦੇਸਾਂ 'ਚ ਹਰ ਇੱਕ ਵੀਰ ਭੈਣ ਭਰਾ ਅਰਦਾਸਾਂ ਕਰਦਾ, ਨਿੱਕੇ ਨਿੱਕੇ ਬੱਚੇ ਵੀ ਕਰਦੇ ਨੇ। ਇੰਨਾ ਪਿਆਰਾ ਸੀਗਾ ਤੇ ਇੰਨਾ ਪਿਆਰ ਕਰਨ ਵਾਲਾ ਸੀ। ਸਟੇਜ ਤੇ ਕੋਈ ਛੋਟਾ ਬੱਚਾ ਵੀ ਚੜ੍ਹ ਜਾਂਦਾ ਸੀ ਤੇ ਵੀਰ ਹਰ ਇੱਕ ਨੂੰ ਗਲਵੱਕੜੀ ਦੇ ਵਿੱਚ ਲੈ ਲੈਂਦਾ ਸੀਗਾ। ਇਸ ਕਰਕੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਹੈ ਵੀ ਵੀਰ ਨੂੰ ਤੰਦਰੁਸਤੀਆਂ ਬਖਸ਼ਣ, ਦੁਬਾਰਾ ਫੇਰ ਜਿਸ ਤਰ੍ਹਾਂ ਦੁਨੀਆ ਦੇ ਵਿੱਚ ਅੱਗੇ ਵਿਚਰਦਾ ਸੀ, ਉਸੇ ਤਰ੍ਹਾਂ ਵਿਚਰੇ, ਮਹਾਰਾਜ ਉਹਨੂੰ ਤੰਦਰੁਸਤੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਦਲਜੀਤ ਸਿੰਘ ਬਾਬਾ ਜੀ, ਬੜੇ ਵਿਸਥਾਰ ਨਾਲ ਦੱਸਿਆ ਇਹਨਾਂ ਨੇ। ਇਹ ਖਬਰ ਨਿਊਜ਼ ਤਾਜ਼ੀ ਹੁਣ ਸੁਣ ਕੇ ਆਏ ਸੀਗੇ, ਇਹਨਾਂ ਨੂੰ ਪੂਰਾ ਪਤਾ ਸੀ ਉਹ ਚੀਜ਼ ਦਾ। ਇਹ ਜਿਹੜੀ ਚੀਜ਼ ਆ, ਵਾਕਿਆ ਹੀ ਇਸੇ ਤਰ੍ਹਾਂ ਹੋਈ ਆ। ਸਰਕਾਰਾਂ ਗੁੰਡਾ ਟੈਕਸ ਦਿੰਦੀਆਂ, ਲੈਂਦੀਆਂ, ਧੌਣ ਤੇ ਗੋਡਾ ਰੱਖ ਕੇ। ਐਡੇ ਐਡੇ ਮੀਟਰਾਂ ਦੇ ਬਿੱਲ ਆਉਂਦੇ ਆ, ਉਹਦੇ ਬਕਾਇਦਾ ਥੱਲੇ ਛੋਟਾ ਜਿਹਾ ਕਰਕੇ ਲਿਖਿਆ ਹੁੰਦਾ ਗਊ ਟੈਕਸ, ਗਊ ਟੈਕਸ। ਇਹ ਨਾ ਮੰਨਦੇ ਆ ਜਿਹੜੇ ਆਪਦੀ ਮਾਂ ਨੂੰ ਤੇ ਇਹਨਾਂ ਨੂੰ ਸਾਂਭ ਕੇ ਜਿੰਦੇ ਅੰਦਰ ਕਰਨ।
ਲੋਕਾਂ ਤੱਕ ਜਿਹੜਾ ਇਹ ਹੋਰ ਐਡੇ ਐਡੇ ਕਤਲ ਹੁੰਦੇ ਆ, ਬੱਕਰੇ ਵੱਢ ਹੁੰਦੇ, ਮੁਰਗੇ ਵੱਢ ਹੁੰਦੇ, ਇਹਨੂੰ ਵੀ ਆਗਿਆ ਦਿੱਤੀ ਜਾਵੇ ਜਿੱਦਾਂ ਅੱਗੇ ਚੱਲਦਾ ਸੀ, ਤੇ ਐਕਸੀਡੈਂਟਾਂ ਤੋਂ ਦੁਨੀਆ ਬਚ ਸਕੇ। ਇਹਨਾਂ ਨੂੰ ਜਿਹੜਾ ਸੈਂਟਰ ਸਰਕਾਰ ਤੱਕ ਇਹ ਜਿਹੜੀ ਆਵਾਜ਼ ਜਾਵੇ, ਜਿਹੜੇ ਕੋਈ ਮੰਤਰੀ ਹੈਗੇ ਨੇ ਇਸੇ ਮਹਿਕਮੇ ਦੇ, ਉਹ ਜ਼ਰੂਰ ਇਸ ਤੱਕ ਇਸ ਚੀਜ਼ ਦਾ ਗੌਰ ਕਰਨ। ਇਹ ਜੇ ਗਊ ਟੈਕਸ ਲੈਂਦੇ ਆ ਤੇ ਗਊ ਆਪਦੀ ਸੰਭਾਲੋ ਭਾਈ, ਆਪਣੀ ਮਾਂ ਨੂੰ, ਆਪਣੇ ਬਾਪ ਨੂੰ, ਜਿਹੜੇ ਲੜਦੇ ਲੜਦੇ ਸਾਡੀ ਵੀਰਾਂ ਦੀਆਂ, ਸਾਡੇ ਬੱਚਿਆਂ ਦੀਆਂ ਜਾਨਾਂ ਜਾਂਦੀਆਂ। ਟੈਕਸ ਤਾਂ ਵਸੂਲੀ ਜਾਂਦੇ ਆ, ਪਰ ਉਹਨੂੰ ਸੰਭਾਲਣ ਦਾ ਕੋਈ ਵੀ ਇੰਤਜ਼ਾਮ ਹੈ ਨਹੀਂ। ਸਰਕਾਰਾਂ ਨੇ ਗਊਸ਼ਾਲਾ ਬਣਾਏ ਆ, ਉਹਨਾਂ 'ਚ ਸੰਭਾਲਦਾ ਕੋਈ ਨਹੀਂਗਾ, ਉੱਥੇ ਇੰਤਜ਼ਾਮ ਹੈ ਨਹੀਂ ਕੋਈ। ਐਡਾ ਬੇੜਾ ਗਰਕ ਹੋਇਆ ਵਾ, ਪੱਠਾ ਨਹੀਂ ਦਿੰਦੇ ਉਹਨਾਂ ਨੂੰ, ਉਹ ਕਾਹਦੇ ਸਿਰ ਤੇ ਵਰਕਰ ਸਾਂਭਣ? ਉੱਥੇ ਕੋਈ ਨੀਰਾ ਚਾਰਾ ਕੁਛ ਨਹੀਂ, ਤੂੜੀ ਤੱਕ। ਉਹ ਗਰੀਬ ਜਨਤਾ ਕੋਈ ਜਿਹਦੇ ਕੋਈ ਚੇਨ ਚ ਆਉਂਦਾ ਵਾ, ਦਿਲ ਚ ਆਉਂਦਾ ਦਾਨ ਕਰਨਾ, ਉਹ ਪੱਠਾ ਸਿੱਟਿਆ ਹੁੰਦਾ, ਉਹ ਪਾ ਦਿੰਦੇ ਆ। ਪਿੱਛੇ ਜਿਹਾ ਮੌਕਾ ਮਿਲਿਆ ਲੁਧਿਆਣੇ ਗਊਸ਼ਾਲਾ ਜਾਣ ਦਾ, ਗਾਈਆਂ ਦੀ ਲਾਈਨਾਂ 'ਚ ਇੱਦਾਂ ਤੜਫਦੀਆਂ ਪਈਆਂ, ਕੋਈ ਇਲਾਜ ਨਹੀਂ। ਉਹ ਇਲਾਜ ਤੋਂ ਬਾਹਰ ਤੜਫ ਤੜਫ ਮਰਨੇ ਆ ਭੁੱਖ ਨਾਲ। ਤੇ ਜੇ ਟੈਕਸ ਲੈਂਦੇ ਆ ਤੇ ਜ਼ਰੂਰ ਇਹਨਾਂ ਚੀਜ਼ਾਂ ਤੇ ਵੀ ਗੌਰ ਕੀਤਾ ਜਾਵੇ, ਇਹ ਮਾਵਾਂ ਦੇ ਪੁੱਤ ਬਚ ਸਕਣ। ਦੁਆਵਾਂ ਵੀਰ ਦੀਆਂ, ਜਿਹੜੇ ਆ ਟੁੱਟੀ ਗੰਢੀ ਵਾਲਾ ਲਫ਼ਜ਼ ਆ, ਇਹ ਜ਼ਰੂਰ ਜੇ ਪਰਮਾਤਮਾ ਐ ਸਿਰ ਤੇ ਹੱਥ ਰੱਖ ਲੈ, ਵੀਰਾਂ ਦੀਆਂ ਦੁਆਵਾਂ, ਭੈਣਾਂ ਦੀਆਂ ਦੁਆਵਾਂ ਤੇ ਟੁੱਟੀਆਂ ਜਿਹੜੀਆਂ ਗੰਢੀਆਂ ਜਾਂਦੀਆਂ, ਇਹ ਪਰਮਾਤਮਾ ਅੱਗੇ ਕੋਈ ਬਹੁਤੀ ਵੱਡੀ ਗੱਲ ਨਹੀਂ ਗੀ। ਬੜੇ ਬੜੇ ਫੱਟੜ ਜਿਹੜੇ ਆ, ਉਹ ਚਿਹਰੇ ਦੁਨੀਆ ਤੇ ਫਿਰ ਦੁਬਾਰਾ ਵਸਦੇ ਕਸਦੇ ਘਰ ਜਿਹੜੇ ਹੋ ਗਏ। ਪਰਮਾਤਮਾ ਦੀ ਨਿਗਾਹ ਸਵੱਲੀ ਹੋਵੇ ਤੇ ਜ਼ਰੂਰ ਇਹ ਕਿਰਪਾ ਹੋਊਗੀ। ਧੰਨਵਾਦ ਸਾਰੇ ਵੀਰਾਂ ਦਾ ਇੱਥੇ ਆਉਣ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।